ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ 150 ਪੌਦਾ ਜਿਹੜਾ ਹੈਗਾ ਗਾ ਇੱਥੇ ਵੰਡਿਆ ਗਿਆ ਹੈਗਾ। ਜਦੋਂ ਸੜਕਾਂ ਬਣਦੀਆਂ ਹੈਗੀਆਂ, ਉਦੋਂ ਸਾਈਡਾਂ ਤੋਂ ਜਿਹੜੇ ਦਰਖਤ ਆ ਉਹ ਕੱਟ ਦਿੱਤੇ ਜਾਂਦੇ ਆ। ਕਿਸਾਨ ਭਰਾ ਹੈਗੇ, ਉਹ ਵੀ ਜਿਹੜਾ ਹੈਗਾ ਗਾ ਆਪਣੇ ਖੇਤਾਂ ਦੇ ਮੱਥਿਓਂ ਜਿਹੜਾ ਦਰਖਤ ਹੈ ਉਹਨਾਂ ਦੀ ਕਟਾਈ ਕਰਾ ਦਿੰਦੇ ਆ ਕਿ ਛਾਂ ਦੇ ਕਾਰਨ ਜਿਹੜੀ ਫਸਲ ਹੈ ਵੀ ਉਹ ਨਹੀਂ ਹੁੰਦੀ। ਜਦੋਂ ਆਪਾਂ ਕੁਦਰਤ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰਦੇ ਰਵਾਂਗੇ ਤਾਂ ਫਿਰ ਇਹ ਤੈਅ ਆ, ਮੰਨ ਲਓ ਆਪਣੇ ਨਾਲ ਵੀ ਜਿਹੜਾ ਖਿਲਵਾੜ ਹੋਣਾ ਉਹ ਤੈਅ ਆ। ਪਰ ਜੇਕਰ ਤੁਸੀਂ ਇਸ ਤਰ੍ਹਾਂ ਦੀ ਸੇਵਾ ਭਾਵਨਾ ਰੱਖੋਗੇ, ਸੇਵਾ ਕਰੋਗੇ, ਜਿਹੜੀ ਇਹ ਸੇਵਾ ਕਰਕੇ ਆਨੰਦ ਮਿਲਦਾ, ਉਹ ਪੈਸਾ ਆਪਾਂ ਕਿੰਨਾ ਹੀ ਕਮਾ ਲਈਏ, ਉਹ ਆਨੰਦ ਨਹੀਂ ਮਿਲਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਮਾਜ ਸੇਵੀ ਸੰਸਥਾ ਵੱਲੋਂ ਲਗਾਤਾਰ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀ ਹਿੱਸੇਦਾਰੀ ਪਾਈ ਜਾਂਦੀ ਹੈ ਤੇ ਅੱਜ ਦੋਧੀ ਯੂਨੀਅਨ ਵੱਲੋਂ ਤੁਹਾਨੂੰ ਦਿਖਾ ਰਹੇ ਤਸਵੀਰਾਂ ਰਾਹੀਂ ਵੀ ਜਿਹੜੇ ਪੌਦੇ ਵੰਡ ਕੇ ਇੱਕ ਸੇਵਾ ਕੀਤੀ ਜਾ ਰਹੀ ਹੈ। ਵਾਤਾਵਰਨ ਲਗਾਤਾਰ ਖਰਾਬ ਹੁੰਦਾ ਜਾ ਰਿਹਾ। ਸੜਕਾਂ ਦੇ ਚੌੜੀਆਂ ਕਰਨ ਦੇ ਨਾਮ ਤੇ ਵੀ ਬਹੁਤ ਸਾਰੇ ਜਿਹੜੇ ਦਰਖਤ ਆ ਸਰਕਾਰ ਵੱਲੋਂ ਗਾਇਬ ਕਰ ਦਿੱਤੇ ਗਏ ਆ, ਪਰ ਨਾਲ ਦੀ ਨਾਲ ਸਮਾਜ ਸੇਵੀ ਸੰਸਥਾਵਾਂ ਦਾ ਕਹਿਣਾ ਕਿ ਵੱਡੀ ਗਿਣਤੀ ਵਿੱਚ ਜਿਹੜੇ ਦਰਖਤ ਖੇਤਾਂ 'ਚੋਂ ਤੇ ਘਰਾਂ 'ਚੋਂ ਗਾਇਬ ਹੋ ਚੁੱਕੇ ਆ, ਜਿਸ ਕਾਰਨ ਜਿਹੜਾ ਵਾਤਾਵਰਨ ਖਰਾਬ ਹੋ ਚੁੱਕਿਆ। ਪਰ ਦੋਧੀ ਯੂਨੀਅਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਅੱਜ ਜਿਹੜੇ ਪੌਦੇ ਵੰਡੇ ਗਏ ਆ ਤਾਂ ਕਿ ਜਿਹੜਾ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕੇ ਤੇ ਅਸੀਂ ਜਿਹੜੀ ਬਣਦੀ ਭੂਮਿਕਾ ਆਪਣੀ ਉਹ ਨਿਭਾ ਸਕੇ। ਸਾਡੇ ਨਾਲ ਦੋਧੀ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਵੱਲੋਂ ਪੌਦੇ ਵੰਡੇ ਗਏ ਆ? ਬਹੁਤ ਸਾਰੇ ਲੋਕ ਆ ਕਈ ਵਾਰੀ ਧਿਆਨ ਹੀ ਨਹੀਂ ਦਿੰਦੇ, ਤੁਸੀਂ ਦੁੱਧ ਦਾ ਵੀ ਇੰਨਾ ਸਖਤ ਕੰਮ ਕਰਦੇ ਹੋ, ਪਰ ਪੌਦਿਆਂ ਵੱਲੇ ਵੀ ਵੰਡਣ ਦਾ ਧਿਆਨ ਕੀਤਾ।
ਦੇਖੋ ਜੀ, ਜਿਵੇਂ ਕਿ ਆਪਾਂ ਜਾਣਦੇ ਹਾਂ, ਹਰ ਇੱਕ ਸ਼ਹਿਰ ਵਾਸੀ ਦੀ, ਭਾਵੇਂ ਕੋਈ ਪਿੰਡ 'ਚ ਵੀ ਰਹਿੰਦਾ ਗਾ, ਦੁੱਧ ਹੈ ਜੋ ਸ਼ਹਿਰ ਵਾਸੀਆਂ ਦੀ ਮੁੱਖ ਲੋੜ ਹੈ। ਤਾਂ ਸਾਡੇ ਦੋਧੀ ਭਾਈਚਾਰੇ ਵੱਲੋਂ ਸੁਬਾਹ ਮੰਨ ਲਓ ਆਪਦਾ 4 ਵਜੇ ਸਾਝਰੇ ਉੱਠ ਕੇ ਜਿਹੜੀ ਉਸ ਮੁੱਖ ਲੋੜ ਨੂੰ ਪੂਰਾ ਕੀਤਾ ਜਾਂਦਾ ਹੈ। ਔਰ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਹਰ ਇੱਕ ਵਿਅਕਤੀ ਲਈ, ਖਪਤਕਾਰ ਲਈ ਸਾਫ਼ ਸੁਥਰਾ ਦੁੱਧ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਪਰ ਉਸ ਦੇ ਨਾਲ ਨਾਲ ਆਪਾਂ ਨੂੰ ਜਿਹੜਾ ਹੈਗਾ ਗਾ, ਜਿਵੇਂ ਆਮ ਅਸੀਂ ਸੜਕਾਂ 'ਤੇ ਵਿਚਰਦੇ ਹਾਂ, ਤੁਸੀਂ ਵੀ ਜਿਵੇਂ ਕਿ ਦੱਸਿਆ, ਜਦੋਂ ਸੜਕਾਂ ਬਣਦੀਆਂ ਹੈਗੀਆਂ ਉਦੋਂ ਸਾਈਡਾਂ ਤੋਂ ਜਿਹੜੇ ਦਰਖਤ ਆ ਉਹ ਕੱਟ ਦਿੱਤੇ ਜਾਂਦੇ ਆ। ਕਿਤੇ ਨਾ ਕਿਤੇ ਜਿਹੜੇ ਸਾਡੇ ਕਿਸਾਨ ਭਰਾ ਹੈਗੇ, ਉਹ ਵੀ ਜਿਹੜਾ ਹੈਗਾ ਗਾ ਆਪਣੇ ਖੇਤਾਂ ਦੇ ਮੱਥਿਓਂ ਜਿਹੜਾ ਦਰਖਤ ਹੈ ਉਹਨਾਂ ਦੀ ਕਟਾਈ ਕਰਾ ਦਿੰਦੇ ਆ ਕਿ ਛਾਂ ਦੇ ਕਾਰਨ ਜਿਹੜੀ ਫਸਲ ਹੈ ਵੀ ਉਹ ਨਹੀਂ ਹੁੰਦੀ। ਪਰ ਉਹਨਾਂ ਆਗੂ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਔਰ ਕਿਸਾਨ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਕੁਦਰਤ ਤੋਂ ਉੱਤੇ ਕੁਛ ਨਹੀਂ ਗਾ। ਫਿਰ ਆਪਾਂ ਕੁਦਰਤ ਨੂੰ ਦੋਸ਼ ਦਿੰਦੇ ਹਾਂ ਕਿ ਮੀਂਹ ਨਹੀਂ ਪੈ ਰਿਹਾ, ਜਿਹੜੀ ਪਾਣੀ ਦੀ ਘਾਟ ਹੋ ਰਹੀ ਹੈ, ਤਾਂ ਜਦੋਂ ਆਪਾਂ ਕੁਦਰਤ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰਦੇ ਰਵਾਂਗੇ ਤਾਂ ਫਿਰ ਇਹ ਤੈਅ ਆ, ਮੰਨ ਲਓ ਆਪਣੇ ਨਾਲ ਵੀ ਜਿਹੜਾ ਖਿਲਵਾੜ ਹੋਣਾ ਉਹ ਤੈਅ ਹੈ। ਸੋ ਆਪਾਂ ਨੂੰ ਇਕੱਲਾ ਪੈਸੇ ਦੀ ਦੌੜ ਦੇ ਵਿੱਚ ਹੈ ਜਿਹੜਾ ਉਹ ਨਹੀਂ ਭੱਜਣਾ ਚਾਹੀਦਾ। ਆਪਾਂ ਸਮਝਦੇ ਹਾਂ ਵੀ ਲੋੜ ਹਰ ਇੱਕ ਵਿਅਕਤੀ ਨੂੰ ਹੈ ਪੈਸੇ ਦੀ, ਜੋ ਘਰ ਗ੍ਰਸਤੀ ਦੇ ਵਿੱਚ ਬੰਦਾ ਮੰਨ ਲਓ ਆਪਦੀ ਜ਼ਿੰਦਗੀ ਬਤੀਤ ਕਰਦਾ, ਪਰ ਆਪਦਾ ਕੰਮ ਧੰਦਾ ਵੀ ਕਰੋ, ਜਵਾਕਾਂ ਦਾ ਪਾਲਣ ਪੋਸ਼ਣ ਲਈ ਪੜ੍ਹਾਈਆਂ ਦੇ ਵੀ ਖਰਚੇ ਆ, ਕਮਾਈ ਵੀ ਕਰੋ, ਪਰ ਉਸ ਦੇ ਨਾਲ ਨਾਲ ਜਿਹੜਾ ਹੈਗਾ ਗਾ ਵਾਤਾਵਰਨ ਦਾ ਧਿਆਨ ਵੀ ਰੱਖੋ। ਜਿਵੇਂ ਜਾਂ ਬਲੱਡ ਕੈਂਪ ਹੋ ਗਿਆ, ਸੜਕਾਂ 'ਤੇ ਹਾਦਸੇ ਹੁੰਦੇ ਆ, ਆਪਣੀ ਮੰਨ ਲਾ ਕੋਈ ਦੋ ਬੂੰਦਾਂ ਜਿਹੜੀਆਂ ਖੂਨ ਦੀਆਂ ਉਹਨਾਂ ਨਾਲ ਕਿਸੇ ਦਾ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਜਿਹੜਾ ਬਚ ਸਕਦਾ ਗਾ। ਅਤੇ ਜਿਹੜੇ ਦਰਖਤ ਹੈ ਇਹਨਾਂ ਦਾ ਵੀ ਇਹਦਾ ਅੱਜ ਜਿਹੜਾ ਹੈਗਾ ਗਾ ਕੋਈ ਆਪਾਂ ਲਗਭਗ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ 150 ਪੌਦਾ ਜਿਹੜਾ ਹੈਗਾ ਗਾ ਇੱਥੇ ਵੰਡਿਆ ਗਿਆ ਹੈਗਾ। ਔਰ ਹਰੇਕ ਵਿਅਕਤੀ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਜੇਕਰ ਤੁਸੀਂ ਪੌਦੇ ਲੈ ਕੇ ਜਾਂਦੇ ਹੋ ਤਾਂ ਇਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ। ਇਹ ਨਹੀਂ ਗਾ ਵੀ ਇੱਥੇ ਸਾਡੇ ਕਹਿਣ 'ਤੇ ਤੁਸੀਂ ਪੌਦੇ ਲੈ ਗਏ, ਅੱਗੇ ਜਾ ਕੇ ਸਿੱਟਤਾ ਜਾਂ ਉਹਨੂੰ ਲਾਤਾ, ਉਹਨੂੰ ਮੁੜ ਕੇ ਬਾਅਦ 'ਚ ਲੋੜੀਂਦੀ ਜਿਹੜੀ ਖੁਰਾਕ ਹੈ ਜਾਂ ਉਹਨੂੰ ਪਾਣੀ ਧਾਣੀ ਜਿਹੜਾ ਪਾਉਣਾ ਗਾ ਉਹਦਾ ਤੁਸੀਂ ਪ੍ਰਬੰਧ ਨਾ ਕਰੋ ਜਾਂ ਉਹਨੂੰ ਦੇਖੋ ਨਾ। ਇਹ ਬੇਨਤੀ ਵੀ ਕੀਤੀ ਗਈ ਹੈ ਨਾਲ ਨਾਲ ਜਦੋਂ ਪੌਦੇ ਵੰਡੇ ਗਏ ਆ। ਔਰ ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਵੀ ਮੈਂ ਦੁਬਾਰਾ ਵੀ ਬੇਨਤੀ ਕਰਦਾ ਵੀ ਜਿੰਨੇ ਵੀ ਅਸੀਂ ਪੌਦੇ ਵੰਡੇ ਆ, ਅਸੀਂ ਚਾਹੁੰਦੇ ਹਾਂ ਉਹ ਸਾਰੇ ਪੌਦੇ ਆ ਜਿਹੜੇ ਉਹ ਚੱਲਣ, ਕਿਉਂਕਿ ਜਿਵੇਂ ਸਾਵਣ ਦਾ ਮਹੀਨਾ ਚੱਲ ਰਿਹਾ, ਇਹਦੇ 'ਚ ਅਕਸਰ ਹੀ ਪੌਦੇ ਆ ਜਿਹੜੇ ਚੱਲ ਪੈਂਦੇ ਆ, ਪੌਦੇ ਨਹੀਂ ਸੁੱਕਦੇ। ਜੇ ਕੋਈ ਜਮਾਂ ਹੀ ਸੰਭਾਲ ਨਾ ਕਰੂਗਾ ਤਾਂ ਗੱਲ ਵੱਖਰੀ ਹੈ। ਤਕਰੀਬਨ ਆਪਾਂ ਪਿੱਛੇ ਜਿਹੇ ਵੀ 20-21 ਪੌਦੇ ਹੁਣ ਹਫ਼ਤਾ ਪਹਿਲਾਂ ਲਾਏ ਸੀ, ਉਹ ਸਾਰੇ ਪੌਦੇ ਜਿਹੜੇ ਵਧੀਆ ਨੌ ਬਰ ਨੌ ਆ, ਵਧੀਆ ਚੱਲੇ ਆ। ਇਸ ਕਰਕੇ ਅੱਜ ਜਿਹੜਾ ਇਹ ਉਪਰਾਲਾ ਹੈਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਬਠਿੰਡਾ ਸ਼ਹਿਰੀ ਵੱਲੋਂ ਆਗੂ ਸਾਹਿਬਾਨਾਂ ਵੱਲੋਂ ਕੀਤਾ ਗਿਆ ਔਰ ਸੂਬਾ ਪ੍ਰਧਾਨ ਹੋਣ ਦੇ ਨਾਤੇ ਸਾਨੂੰ ਵੀ ਇਨਵਾਈਟ ਕੀਤਾ ਗਿਆ ਸੀ, ਅਸੀਂ ਵੀ ਪਹੁੰਚੇ ਹਾਂ। ਔਰ ਇਹਨਾਂ ਦਾ ਵੀ ਇਹ ਆਪਾਂ ਕਹਾਂਗੇ ਵੀ ਵਧੀਆ ਸ਼ਲਾਘਾਯੋਗ ਕਦਮ ਹੈ। ਔਰ ਪੂਰੇ ਪੰਜਾਬ ਦੇ ਆਗੂ ਸਾਹਿਬਾਨਾਂ ਨੂੰ, ਦੋਧੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਵੀ ਕਿਤੇ ਲੱਗਦਾ ਵੀ ਦਰਖਤਾਂ ਦੀ ਲੋੜ ਹੈ, ਕੋਈ ਸ਼ਾਮਲਾਟ ਜਗ੍ਹਾ ਪਈ ਹੈ ਵੀ ਦਰਖਤ ਲੱਗਣੇ ਚਾਹੀਦੇ ਆ, ਇਸ ਤਰ੍ਹਾਂ ਦਾ ਉਪਰਾਲਾ ਹਰ ਜ਼ਿਲ੍ਹੇ, ਹਰ ਸ਼ਹਿਰ, ਹਰ ਮੰਡੀ, ਹਰ ਪਿੰਡ ਦੇ ਵਿੱਚ ਜ਼ਰੂਰ ਕੀਤਾ ਜਾਵੇ। ਕਿਸਾਨ ਭਰਾ ਵੀ ਜਿਹੜਾ ਹੈਗਾ ਗਾ ਰੁੱਖ ਲਗਾਉਣ ਆਪਣੇ ਖੇਤਾਂ ਦੇ ਵਿੱਚ, ਉਹ ਆਪਦਾ ਛਾਂ ਦਾ ਆਨੰਦ ਵੀ ਮਾਣਨਗੇ। ਔਰ ਮੈਂ ਇਹ ਵਿਸ਼ਵਾਸ ਨਾਲ ਇਹ ਗੱਲ ਕਹਿਣਾ ਗਾ ਵੀ ਜੋ ਆਪਾਂ ਇਹ ਸਾਰਾ ਦਿਨ ਭੱਜੇ ਫਿਰਦੇ ਹਾਂ ਪੈਸੇ ਦੀ ਦੌੜ 'ਚ, ਪੈਸੇ ਨਾਲ ਕਦੇ ਵੀ ਖੁਸ਼ੀਆਂ ਹੈਗੀਆਂ ਜਿਹੜੀਆਂ ਉਹ ਨਹੀਂ ਮਿਲਦੀਆਂ, ਪਰ ਜੇਕਰ ਤੁਸੀਂ ਇਸ ਤਰ੍ਹਾਂ ਦੀ ਸੇਵਾ ਭਾਵਨਾ ਰੱਖੋਗੇ, ਸੇਵਾ ਕਰੋਗੇ, ਜਿਹੜੀ ਇਹ ਸੇਵਾ ਕਰਕੇ ਆਨੰਦ ਮਿਲਦਾ, ਉਹ ਪੈਸਾ ਆਪਾਂ ਕਿੰਨਾ ਹੀ ਕਮਾ ਲਈਏ, ਉਹ ਆਨੰਦ ਨਹੀਂ ਮਿਲਦਾ ਗਾ।
ਇੱਕ ਵਿਆਹੁਣ ਜਾ ਰਹੇ ਸੀ ਲਾੜੇ ਨੂੰ ਵੀ ਇੱਕ ਦਰਖਤ ਦੇ ਦੇ ਕੇ ਤੁਸੀਂ ਇੱਕ ਸੇਵਾ ਕੀਤੀ ਆ, ਕੀ ਪ੍ਰਣ ਲਿਆ ਉਹਨਾਂ ਨੇ ਤੇ ਕਿਵੇਂ ਰੋਕਿਆ ਗਿਆ ਜਾਂ ਰੁਕ ਗਏ ਸੀ ਉਹ?
ਨਹੀਂ, ਉਹ ਇੱਥੇ ਆਪ ਹੀ ਰੁਕ ਗਏ ਸੀਗੇ ਜੀ। ਔਰ ਉਹਨਾਂ ਵੱਲੋਂ ਜਿਹੜਾ ਹੈਗਾ ਗਾ ਅੱਜ ਇੱਥੋਂ ਮੰਨ ਲਓ ਵੀ ਵਿਆਹੁਣ ਚੱਲੇ ਸੀਗੇ, ਇੱਕ ਆਪਾਂ ਕਹਿ ਲਈਏ ਵੀ ਵਧੀਆ ਸ਼ਗਨ ਹੋਇਆ, ਉਹਨਾਂ ਦੇ ਹਰਿਆਲੀ ਮੱਥੇ ਲੱਗੀ ਹੈ। ਔਰ ਉਹਨਾਂ ਨੇ ਨਾਲ ਜਿਹੜਾ ਅਮਰੂਦਾਂ ਦਾ ਫਲਦਾਰ ਪੌਦਾ ਗਾ, ਉਹ ਵੀ ਉਹਨਾਂ ਨੇ ਲਿਆ ਵੀ ਅਸੀਂ ਜਿਹੜਾ ਹੈਗਾ ਗਾ ਇਹ ਪੌਦੇ ਨੂੰ ਲਗਾਵਾਂਗੇ। ਔਰ ਉਹ ਆਪਦੀ ਜ਼ਿੰਦਗੀ ਦੀ ਵੀ ਆਪਾਂ ਕਹਿ ਲਈਏ ਨਵੇਂ ਸਿਰੋਂ ਸ਼ੁਰੂਆਤ ਕਰਨ ਲੱਗੇ ਆ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਗਾ ਵੀ ਉਹਨਾਂ ਦੀ ਜਿਹੜੀ ਜ਼ਿੰਦਗੀ ਸ਼ੁਰੂ ਹੋਣ ਜਾ ਰਹੀ ਹੈ ਅੱਜ, ਉਹਦੇ 'ਚ ਖੁਸ਼ਹਾਲੀ ਆਵੇ, ਖੁਸ਼ਹਾਲ ਰਹਿਣ ਉਹ ਅਤੇ ਆਪਦਾ ਜਿਹੜਾ ਪੌਦਾ ਉਹਨਾਂ ਨੇ ਲਾਇਆ ਗਾ ਉਸੇ ਤਰ੍ਹਾਂ ਆਪ ਵੀ ਉਹ ਵਧਣ ਫੁੱਲਣ ਅਤੇ ਪੌਦਿਆਂ ਦੀ ਵੀ ਸਾਂਭ ਸੰਭਾਲ ਕਰਨ।
ਜਿੱਥੇ ਸੇਵਾ ਕੀਤੀ ਜਾਂਦੀ ਹੈ, ਪੰਜਾਬੀ ਇਸ ਸੇਵਾ ਦੇ ਵਿੱਚ ਜਾਣੇ ਜਾਂਦੇ ਨੇ। ਦੂਸਰੇ ਪਾਸੇ ਇੱਕ ਮਾਲੀ ਵੱਲੋਂ ਚਲਾਕੀ ਨਾਲ ਦੋ ਪੌਦੇ ਲਿਜਾ ਕੇ ਅਮਰੂਦਾਂ ਦੇ ਰੇਹੜੀ ਵਿੱਚ ਰੱਖ ਲਏ ਗਏ ਤੇ ਵੇਚਣੇ ਸੀ ਉਹ ਆਪਣੇ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਉਹ ਵਾਪਸ ਲਿਆਂਦੇ ਗਏ। ਇੱਕ ਪਾਸੇ ਸੇਵਾ ਕੀਤੀ ਜਾਂਦੀ, ਪਰ ਦੂਸਰੇ ਪਾਸੇ ਇਸ ਤਰ੍ਹਾਂ ਦੇ ਲੋਕ ਵੀ ਹੈਗੇ।
ਨਹੀਂ ਦੇਖੋ ਜੀ, ਇਸ ਤਰ੍ਹਾਂ ਗਾ, ਜੋ ਆਪਣੇ ਪੰਜਾਬੀ ਹੈ ਉਹ ਆਪਾਂ ਕਹਿ ਲਈਏ ਪਹਿਲ ਦੇ ਆਧਾਰ 'ਤੇ ਜਦੋਂ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਭਾਵੇਂ ਉਦੋਂ ਹੜ੍ਹਾਂ ਦੀ ਮਾਰ ਪਈ ਜਾਂ ਕਰੋਨਾ ਕਾਲ ਆਇਆ, ਤਾਂ ਜਿਹੜੇ ਪੰਜਾਬੀ ਹੈ ਉਹ ਹਰ ਇੱਕ ਵਕਤ ਮੰਨ ਲਾ ਜਿਹੜਾ ਹੈਗਾ ਗਾ ਸੇਵਾ ਭਾਵਨਾ ਰੱਖ ਕੇ ਆਪਦਾ ਮੂਹਰੇ ਹੁੰਦੇ ਆ। ਭਾਵੇਂ ਆਕਸੀਜਨ ਦੇ ਲੰਗਰ ਲਾਏ ਗਏ ਉਦੋਂ ਕਰੋਨਾ ਕਾਲ ਵੇਲੇ, ਜਾਂ ਬਲੱਡ ਦੀ ਸ਼ੋਰਟੇਜ ਆਉਂਦੀ ਆ ਉਦੋਂ ਵੀ ਮੂਹਰੇ, ਕਿਸੇ ਵੀ ਕਿਸਮ ਦੀ ਕਿਤੇ ਵੀ ਹੜ੍ਹ ਪੀੜਤਾਂ ਨੂੰ ਵੀ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਗਿਆ। ਪਰ ਇਸ ਤਰ੍ਹਾਂ ਦੇ ਅਨਸਰ ਵੀ ਹੁਣ ਜੇਕਰ ਆਪਾਂ ਇਹਨਾਂ ਨਾਲ ਵੀ ਮੰਨ ਲਓ ਲੜਦੇ ਬੋਲਦੇ ਵੀ ਤਾਂ ਅਗਲਾ ਕਹਿੰਦਾ ਵੀ ਇਹ ਪਰਦੇਸੀ ਆਦਮੀ ਹੈ। ਪਰ ਕਿਤੇ ਨਾ ਕਿਤੇ ਤੁਸੀਂ ਦੇਖੋ ਵੀ ਇੱਥੇ ਆਪਾਂ ਇੱਕ ਆਹ ਸਾਰੇ ਸਾਥੀਆਂ ਦੇ ਸਹਿਯੋਗ ਨਾਲ, ਸੇਵਾ ਭਾਵਨਾ ਨਾਲ ਜਿਹੜਾ ਹੈਗਾ ਗਾ ਆਪਾਂ ਇੱਕ ਉਪਰਾਲਾ ਕਰਕੇ ਜਿਹੜਾ ਕਦਮ ਚੁੱਕਿਆ, ਇਹ ਆਪਾਂ ਸੇਵਾ ਭਾਵਨਾ ਨਾਲ ਪੌਦੇ ਵੰਡ ਰਹੇ ਹਾਂ। ਪਰ ਉਹ ਵਿਅਕਤੀ ਕੀ ਹੈ, ਦੋ ਪੌਦੇ ਇੱਕ ਆਪਾਂ ਕਹਿ ਲਈਏ ਹੁਸ਼ਿਆਰੀ ਕਰਕੇ ਚਲਾਕੀ ਦੇ ਨਾਲ ਪੌਦੇ ਇੱਥੋਂ ਲਿਜਾ ਕੇ ਵੇਚਣ ਲਈ ਆਪਦੀ ਰੇਹੜੀ ਦੇ ਵਿੱਚ ਜਿਹੜੇ ਰੱਖੇ ਗਏ, ਅਤੇ ਤੁਸੀਂ ਵੀ ਨਾਲ ਗਏ ਆ, ਫਿਰ ਮੋੜ ਕੇ ਵੀ ਲਿਆਂਦੇ, ਕੋਈ ਉਹਨੇ ਕੋਈ ਠੋਸ ਜਵਾਬ ਵੀ ਨਹੀਂ ਦਿੱਤਾ ਗਾ, ਮੈਂ ਊਂ ਹੀ ਲੈ ਆਇਆ, ਮੈਂ ਵੀ ਵੰਡਣੇ ਸੀ, ਵੰਡ ਤਾਂ ਆਪਾਂ ਇੱਥੇ ਤੁਸੀਂ ਦੇਖੇ ਰਹੇ ਸੀ। ਉਹ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਉੱਥੇ ਹੀ ਆ ਜਾਂਦੀ ਗੱਲ, ਇੱਕ ਪੈਸੇ ਦੀ ਦੌੜ ਵਾਲੀ ਗੱਲ ਆ, ਆਪਦੇ ਸਵਾਰਥ ਖਾਤਰ ਮੰਨ ਲਾ ਉਹਨੂੰ ਇਹ ਲੱਗਿਆ ਕਿ ਆਪਾਂ ਇਹਦਾ ਕੋਈ ਜਿਹੜਾ ਕੋਈ 200-300 ਰੁਪਈਆ ਵੱਟ ਲਾਂਗੇ। ਹਰ ਇੱਕ ਵਿਅਕਤੀ ਆ ਜਿਹੜਾ ਜ਼ਿਆਦਾਤਰ ਆਪਦੇ ਸਵਾਰਥ ਦੇ ਵਿੱਚ ਹੀ ਭੱਜਿਆ ਫਿਰਦਾ ਗਾ।
ਜਿਹੜੇ ਕੁਝ ਪੌਦੇ ਹੋਰ ਲੈਣਾ ਚਾਹੁੰਦੇ ਆ ਜਾਂ ਲਿਜਾ ਨਹੀਂ ਸਕੇ, ਕਈ ਵਾਰੀ ਲੇਟ ਹੋ ਜਾਂਦੇ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਕੋਈ ਲੈ ਸਕਦੇ ਤੁਹਾਡੇ ਤੋਂ ਦੁਬਾਰਾ?
ਦੇਖੋ ਜੀ, ਜੋ ਇਹ ਸਾਵਣ ਦਾ ਮਹੀਨਾ ਚੱਲਦਾ ਹੈ, ਇਸ ਮਹੀਨੇ ਦੇ ਵਿੱਚ ਜਿਸ ਵੀ ਕਿਸੇ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੇ ਪੌਦੇ ਦੀ ਜ਼ਰੂਰਤ ਹੈ, ਉਹ ਸਾਡਾ ਦਫ਼ਤਰ ਕਮਲਾ ਨਹਿਰੂ ਕਲੋਨੀ ਦੇ ਵਿੱਚ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਦਫ਼ਤਰ ਹੈ। ਉੱਥੇ ਆ ਕੇ ਸਾਨੂੰ ਦਫ਼ਤਰ ਦੇ ਵਿੱਚ ਲਗਭਗ 10 ਕੁ ਵਜੇ ਦਫ਼ਤਰ ਖੁੱਲ੍ਹਦਾ ਹੈਗਾ ਅਤੇ 2 ਵਜੇ ਤੱਕ ਉੱਥੇ ਆ ਕੇ ਪੌਦੇ ਨੋਟ ਕਰਵਾ ਸਕਦੇ ਆ ਅਤੇ ਅਸੀਂ ਉਹਨਾਂ ਨੂੰ ਜਿਹੜੇ ਪੌਦੇ ਆ ਉਹ ਪ੍ਰੋਵਾਈਡ ਕਰਵਾ ਕੇ ਦੇਵਾਂਗੇ। ਕੋਈ ਫਲਦਾਰ ਪੌਦਾ ਚਾਹੀਦਾ ਜਾਂ ਛਾਂਦਾਰ ਪੌਦਾ ਚਾਹੀਦਾ ਗਾ, ਉਹ ਸਾਨੂੰ ਨੋਟ ਕਰਵਾ ਸਕਦੇ ਉੱਥੇ ਆ ਕੇ।
ਇਹ ਸਨ ਦੋਧੀ ਡੇਅਰੀ ਯੂਨੀਅਨ ਦੇ ਪ੍ਰਧਾਨ ਆ, ਜਿਹੜੇ ਇਹ ਲਗਾਤਾਰ ਜਿੱਥੇ ਪਿੰਡਾਂ ਵਿੱਚੋਂ ਦੁੱਧ ਲਿਆ ਕੇ ਇਹ ਸੇਵਾ ਕਰਦੇ ਨੇ ਲੋਕਾਂ ਦੀ, ਤੇ ਜਿਵੇਂ ਕਹਿੰਦੇ ਹੁੰਦੇ ਪੰਜਾਬੀ ਆ ਚਾਹ ਤੋਂ ਬਗੈਰ ਰਹਿ ਨਹੀਂ ਸਕਦੇ, ਉਹਨਾਂ ਦੀਆਂ ਅੱਖਾਂ ਵੀ ਖੋਲ੍ਹਦੇ ਆ। ਪਰ ਦੂਸਰੇ ਪਾਸੇ ਅੱਜ ਉਹਨਾਂ ਨੇ ਪੰਜਾਬੀਆਂ ਦੀਆਂ, ਖਾਸ ਕਰ ਬਠਿੰਡਾ ਵਾਸੀਆਂ ਦੀਆਂ ਅੱਖਾਂ ਵੀ ਖੋਲ੍ਹੀਆਂ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਪੌਦੇ ਵੰਡ ਕੇ ਜਿਹੜੀ ਸੇਵਾ ਕੀਤੀ, ਤੇ ਉਹਨਾਂ ਨੇ ਕਿਹਾ ਕਿ ਵਾਤਾਵਰਨ ਜਿਹੜਾ ਸਾਡਾ ਖਰਾਬ ਹੁੰਦਾ ਜਾ ਰਿਹਾ, ਉਹਨੂੰ ਸਾਡੇ ਸਾਰਿਆਂ ਨੂੰ ਸੰਭਾਲਣ ਦੀ ਲੋੜ ਆ। ਦੂਸਰੇ ਪਾਸੇ ਪ੍ਰਵਾਸੀ ਵੱਲੋਂ ਦੋ ਚਲਾਕੀ ਨਾਲ ਜਿਹੜੇ ਪੌਦੇ ਲਿਆਏ ਗਏ ਸੀ, ਉਹ ਸਾਰਿਆਂ ਦੇ ਸਹਿਯੋਗ ਨਾਲ ਲਿਆਂਦੇ ਗਏ। ਸੋ ਸਾਨੂੰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਦੀ ਸੇਵਾ ਕਰਕੇ ਅਸੀਂ ਵੀ ਸਮਾਜ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।